ਇਹ ਜਗ੍ਹਾ ਪੀਰ ਬਾਬਾ ਰਾਏ ਫਰੋਜ਼ ਜੀ ਦੀ ਹੈ ਤੇ ਇਸ ਜਗ੍ਹਾ ਨੂੰ ਸਿਉਂਕ ਘੁਣਾ ਹਟਾਉਣ ਦਾ ਵਰ ਮਿਲਿਆ ਹੋਇਆ ਹੈ। ਜੋ ਵੀ ਵਿਅਕਤੀ ਇੱਥੋਂ ਇੱਟ ਲੈਣ ਵਾਸਤੇ ਆਉਂਦਾ, ਉਸ ਦੀ ਮਨੋਕਾਮਨਾ ਜਿਹੜੀ ਪੂਰੀ ਹੁੰਦੀ ਹੈ।
ਜਿਨ੍ਹਾਂ ਦੇ ਘਰਾਂ ਦੇ ਵਿੱਚ ਸਿਉਂਕ ਦਾ ਮਤਲਬ ਲੱਗ ਜਾਂਦੀ ਆ, ਉਹ ਸਾਰੇ ਇੱਥੋਂ ਇੱਟ ਲੈ ਕੇ ਜਾਂਦੇ ਆ।
ਜੀ, ਠੀਕ ਹੈ ਜੀ।
ਤੇ ਜਿਨ੍ਹਾਂ ਘਰਾਂ ਦੇ ਵਿੱਚ ਇੱਟ ਜਾਂਦੀ ਆ, ਅੱਜ ਤਾਈਂ ਕਿਤੋਂ ਲਾਂਭਾ ਨਹੀਂ ਆਇਆ ਵੀ ਉਹਨਾਂ ਦੀ ਸਿਉਂਕ ਨਹੀਂ ਹਟੀ।
ਹੂੰ ਹੂੰ
Gitmeyince gönül yarda.
ਇਹਦੀ ਸੇਵਾ ਕਰਨੀ ਪੈਂਦੀ ਆ, ਜਿਹੜਾ ਸੇਵਾ ਕਰਦਾ ਫਲ ਉਹਨੂੰ ਮਿਲਦਾ।
ਠੀਕ ਹੈ ਜੀ। ਠੀਕ ਹੈ।
ਤੇ ਸਾਲ ਦੇ ਜਿਹੜੇ ਐਂਡ ਤੇ ਜਦੋਂ ਇਹਨੂੰ ਮੋੜਦੇ ਆ ਇੱਟ ਨੂੰ, ਫਰਵਰੀ ਦੇ 25 ਫਰਵਰੀ ਦੀ ਲਾਸਟ ਤਰੀਕ ਤੱਕ, ਤਾਂ ਇਹੀ ਦੱਸਦੇ ਆ ਬਈ ਸਾਡੇ ਘਰੋਂ ਸਿਉਂਕ ਚਲੀ ਗਈ ਤੇ ਵੀ ਬਾਬਾ ਜੀ ਦੀ ਕਿਰਪਾ ਤੇ ਖੁਸ਼ੀ ਦੇ ਨਾਲ ਵੀ ਉਹ ਆਪਦੇ ਘਰੇ ਦੁਬਾਰਾ ਬਾਬਾ ਜੀ ਦੀ ਇੱਟ ਨੂੰ ਲੈ ਕੇ ਆਉਂਦੇ।
25 ਫਰਵਰੀ ਲਾਸਟ। ਠੀਕ ਹੈ ਜੀ। ਹੂੰ। ਇੱਟ ਲੈ ਜਾਂਦੇ ਜੀ।
ਮਤਲਬ ਇੱਟ ਨਹੀਂ ਕਹਿੰਦੇ ਅਸੀਂ ਤੇ ਨਾ ਹੀ ਸੰਗਤ ਕਹਿੰਦੀ ਆ ਜਿਹੜੀ ਜੁੜੀ ਹੋਈ ਆ।
ਹੂੰ।
ਤਕਰੀਬਨ 20-20 ਸਾਲ ਤੋਂ ਲੋਕ ਪੱਕੇ ਇੱਥੋਂ ਬਾਬਾ ਜੀ ਦਾ ਸਰੂਪ ਲੈ ਕੇ ਜਾਂਦੇ ਆ, ਚਾਹੇ ਉਹਨਾਂ ਦੇ ਸਿਉਂਕ ਹੈਗੀ ਆ ਚਾਹੇ ਨਹੀਂ।
ਚਾਹੇ ਨਹੀਂ। ਕਿੰਨੇ ਕੁ ਲੋਕ ਲੈ ਕੇ ਜਾਂਦੇ ਬਾਈ ਫਿਰ ਇੱਥੋਂ?
ਤਕਰੀਬਨ ਹਰ ਰੋਜ਼ 4-5 ਲੋਕ ਜਾਂ ਲੈ ਜਾਂਦੇ ਆ ਪੂਰਾ ਸਾਲ, ਜਾਣੀ ਕੋਈ ਇੱਕ ਦਿਨ ਨਹੀਂ ਹੁੰਦਾ ਵੀ ਜਿੱਦੇ ਕੋਈ ਆਇਆ ਨਹੀਂ। ਕਈ ਵਾਰੀ ਸੰਗਤ ਕੋਈ ਗਿਣਤੀ ਨਹੀਂ ਹੁੰਦੀ।
ਹੂੰ।
ਦੀਆਂ ਕਈ ਕਿਤਾਬਾਂ ਵੀ ਛਪ ਗਈਆਂ। ਜੇ ਆਪਾਂ ਕਿਤਾਬਾਂ ਦੇ ਇਤਿਹਾਸ ਦੇ ਵਿੱਚੋਂ ਗੱਲ ਕਰੀਏ ਤਾਂ ਇੱਕ ਕਿਤਾਬ ਆਈ ਸੀ ਸਤਯੁਗ ਦਾ ਪਿੰਡ, ਉਹਦੇ ਵਿੱਚ ਵੀ ਇਹਦੀ ਬਹੁਤ ਬਰੀਕੀ ਨਾਲ ਲਿਖਤ ਕੀਤੀ ਆ।
ਜੀ। ਠੀਕ ਹੈ ਜੀ।
ਇੱਥੋਂ ਸਾਡੇ ਨਾਲ ਦੇ ਪਿੰਡ ਦੇ ਰਾਈਟਰ ਆ।
ਹੂੰ। ਜੀ।
ਇਹ 7 ਵਾਰੀ ਪਿੰਡ ਗਰਕ ਗਿਆ ਸੀ।
ਹੂੰ।
ਉਸ ਤੋਂ ਬਾਅਦ ਜਦੋਂ 8ਵੀਂ ਵਾਰੀ ਵੱਜਿਆ ਤਾਂ ਇਹਦਾ ਨਾਂ ਹਠੂਰ ਰੱਖਿਆ।
ਠੀਕ ਹੈ ਜੀ। ਹਠੂਰ ਰੱਖਿਆ ਗਿਆ।
ਜਦੋਂ ਇਹਦਾ ਨਾਂ ਹਠੂਰ ਰੱਖਤਾ ਤਾਂ ਉਸ ਤੋਂ ਬਾਅਦ ਠੀਕ ਆ।
ਹੂੰ।
ਤੇ ਇਹ ਜਿਹੜਾ ਸਥਾਨ ਆ, ਇਹਦਾ ਇਤਿਹਾਸ ਵੀ ਪਿੰਡ ਦੇ ਨਾਲ ਹੀ ਜੁੜਦਾ।
ਇਹ ਦੀਵਾਰਾਂ ਘੱਟੋ ਘੱਟ ਕਹਿ ਦਈਏ ਵੀ 600-700 ਫੁੱਟ ਦੀਆਂ ਨੇ ਨਾ, ਇੰਨੀਆਂ ਚੌੜੀਆਂ।
ਹਾਂਜੀ ਹਾਂਜੀ, 6-6, ਹਾਂਜੀ, 7-7 ਫੁੱਟ ਦੀ ਦਰਬਾਰ ਆ।
ਆਹ ਦੇਖੋ ਮਿੱਤਰੋ, 7-7 ਫੁੱਟ ਦੀ ਨਾ ਦੀਵਾਰ ਆ ਇਹ, ਏਡੀ ਦੀਵਾਰ ਆ ਇਹ, ਸਾਰੀ ਪੁਰਾਣੀਆਂ ਇੱਟਾਂ ਦੀ ਬਣੀਆਂ ਹੋਈਆਂ ਨੇ ਨਾ ਇਹ।
ਹਾਂਜੀ ਹਾਂਜੀ ਹਾਂਜੀ
ਆਹ ਦਿਖਾਇਓ ਇੱਕ ਵਾਰੀ ਇੱਟਾਂ ਵੀਰੇ, ਪੁਰਾਣੀਆਂ ਇੱਟਾਂ ਨੇ ਸਾਰੀਆਂ ਨਾ। ਆਹ ਇੱਟਾਂ ਸਾਂਭ ਕੇ ਰੱਖੀਆਂ ਹੋਈਆਂ ਨੇਗੀਆਂ, ਜਿਹੜੀਆਂ ਇੱਟਾਂ ਲੈ ਕੇ ਜਾਂਦੇ ਨੇ ਲੋਕ ਇੱਥੋਂ ਸਿਉਂਕ ਦੇ ਲਈ।
ਹਾਂਜੀ ਹਾਂਜੀ।
ਆਹ ਇੱਟਾਂ ਨੇ ਦੋਸਤੋ, ਇਹ ਸਿਉਂਕ ਦੇ ਲਈ ਲੋਕ ਆਪਣੇ ਘਰ ਲੈ ਕੇ ਜਾਂਦੇ ਨੇ।
ਜਿਵੇਂ ਉਹਨਾਂ ਦੀ ਸ਼ਰਧਾ ਵਾ, ਆਪਦੀ ਸ਼ਰਧਾ ਮੁਤਾਬਕ ਉਹ ਇਹਦਾ ਇਸ਼ਨਾਨ ਕਰਾਉਂਦੇ ਆ।
ਜੀ ਜੀ
21 ਦਿਨ ਲਗਾਤਾਰ ਇਸ਼ਨਾਨ ਤੋਂ ਬਾਅਦ ਸਿਉਂਕ ਹਟਣੀ ਸ਼ੁਰੂ ਹੋ ਜਾਂਦੀ ਹੈ। ਵੀ ਕਈ ਲੋਕਾਂ ਨੂੰ ਲੱਗਦਾ ਪਖੰਡ ਆ, ਪਖੰਡ ਉੱਥੇ ਪੈਦਾ ਹੁੰਦਾ ਜਿੱਥੇ ਆਪਾਂ ਨੂੰ ਪੈਸੇ ਦੀ ਜ਼ਰੂਰਤ ਹੁੰਦੀ ਆ।
ਜੀ। ਹੂੰ। ਜੀ।
ਇਹ ਸਾਰਾ ਪੈਸਾ ਬਾਬਾ ਜੀ ਦੀ ਜਗ੍ਹਾ ਤੇ ਲੱਗਦਾ। ਇੱਥੋਂ ਕੋਈ ਵੀ ਸੇਵਾਦਾਰ, ਕੋਈ ਕਮੇਟੀ ਮੈਂਬਰ ਘਰੇ ਰੁਪਈਆ ਨਹੀਂ ਲੈ ਕੇ ਜਾਂਦਾ।
ਹੂੰ।
ਤੇ ਲਿਖਤਾਂ ਲਿਖੀਆਂ ਹੋਈਆਂ ਨੇਗੀਆਂ। ਇਹ ਆਹ ਦੇਖੋ ਜੀ ਤੁਸੀਂ, ਇਹ ਪੁਰਾਣੀਆਂ ਲਿਖਤਾਂ ਨੇ ਜਿਹੜੀਆਂ।
ਹਾਂਜੀ।
ਇਹ ਤੋਂ ਫਿਰ ਕਿਵੇਂ ਪਤਾ ਲੱਗਿਆ ਇਹ ਵੀ 700 800 ਸਾਲ ਪੁਰਾਣਾ ਵਾ?
ਇਹ ਨਾ ਜੀ ਜਿਹੜੇ ਰਿਸਰਚਰ ਆਉਂਦੇ ਆ, ਮੈਂ ਤੁਹਾਨੂੰ ਦੱਸਿਆ ਵੀ ਆ ਵੀ ਸਾਡੇ ਨਾਲ ਦੇ ਪਿੰਡ ਤੋਂ ਰਾਈਟਰ ਆ, ਉਹਨਾਂ ਨੇ ਵੀ ਇਹ ਗੱਲ ਆਪਦੇ ਮਤਲਬ ਕਿਤਾਬ ਦੇ ਵਿੱਚ ਲਿਖੀ ਆ।
ਜੀ, ਕਿਤਾਬ ਦੇ ਵਿੱਚ ਲਿਖੀ ਸੀ।
ਹਾਂਜੀ, ਤੇ ਉਹਨਾਂ ਨੇ ਦੱਸਿਆ ਸੀ ਵੀ ਜਿਹੜੇ ਇੱਥੋਂ ਦੇ ਰਿਸਰਚਰ ਆਏ ਸੀ, ਰਿਸਰਚਰਾਂ ਦੇ ਮੁਤਾਬਕ ਇਹ ਜਗ੍ਹਾ ਦਾ ਉਦੋਂ ਲਿਖਤ ਦੇ ਹਿਸਾਬ ਨਾਲ ਉਹ 700 ਸਾਲ ਪੁਰਾਣੀ ਲਿਖਤ ਮੰਨਦੇ ਆ।
ਠੀਕ ਹੈ ਜੀ। ਹੂੰ ਹੂੰ ਜੀ। ਹੂੰ।
Deremedim güllerini vaktinde, karanlık gecede kolu.
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਨਾ ਜਿਹੜੇ ਸਥਾਨ ਦੇ ਉੱਤੇ ਖੜੇ ਆ, ਪਿੰਡ ਹਠੂਰ ਦੇ ਵਿੱਚ ਖੜੇ ਆ, ਬਾਬਾ ਰਾਏ ਫਰੋਜ਼ ਜੀ ਦੀ ਜਗ੍ਹਾ ਦੇ ਉੱਤੇ, ਸਥਾਨ ਦੇ ਉੱਤੇ, ਜਿੱਥੇ ਨਾ ਵਰ ਮਿਲਿਆ ਹੋਇਆ ਇਸ ਜਗ੍ਹਾ ਨੂੰ। ਜੇਕਰ ਕਿਸੇ ਦੇ ਖੇਤ ਦੇ ਵਿੱਚ ਸਿਉਂਕ ਆ ਜਾਂ ਘਰ ਦੇ ਵਿੱਚ ਸਿਉਂਕ ਆ, ਤਾਂ ਇੱਥੇ ਸਿਉਂਕ ਵਾਲੀ ਘੁਣੇ ਵਾਲੀ ਇੱਕ ਇੱਟ ਦਿੱਤੀ ਜਾਂਦੀ ਆ, ਜਿਹੜੀ ਇੱਟ ਆਪਾਂ ਘਰੇ ਲੈ ਕੇ ਜਾਣੀ ਹੁੰਦੀ ਜਾਂ ਖੇਤ ਦੇ ਵਿੱਚ, ਉਸ ਇੱਟ ਨੂੰ ਰੱਖਣ ਦੇ ਨਾਲ ਜਾਂ ਉਸ ਇੱਟ ਦਾ ਇਸ਼ਨਾਨ ਕਰਨ ਤੋਂ ਬਾਅਦ ਪਾਣੀ ਦਾ ਜਿਹੜਾ ਛਿੱਟਾ ਦਿੱਤਾ ਜਾਂਦਾ ਖੇਤ ਦੇ ਵਿੱਚ। ਸੋ ਇੱਥੇ 100% ਬਈ ਉਸ ਸਿਉਂਕ ਦਾ ਹੱਲ ਹੈਗਾ, ਘੁਣੇ ਦਾ ਹੱਲ ਹੈਗਾ। ਸੋ ਆਹ ਦੇਖੋ, ਇਹ ਜਗ੍ਹਾ ਪੀਰ ਬਾਬਾ ਰਾਏ ਫਰੋਜ਼ ਜੀ ਦੀ ਹੈ ਤੇ ਇਸ ਜਗ੍ਹਾ ਨੂੰ ਸਿਉਂਕ ਘੁਣਾ ਹਟਾਉਣ ਦਾ ਵਰ ਮਿਲਿਆ ਹੋਇਆ ਹੈ। ਜੋ ਵੀ ਵਿਅਕਤੀ ਇੱਥੋਂ ਇੱਟ ਲੈਣ ਵਾਸਤੇ ਆਉਂਦਾ, ਉਸ ਦੀ ਮਨੋਕਾਮਨਾ ਜਿਹੜੀ ਪੂਰੀ ਹੁੰਦੀ ਹੈ ਤੇ ਜੋ ਵੀ ਵਿਅਕਤੀ ਇੱਟ ਲੈ ਕੇ ਜਾਂਦਾ, ਉਸ ਇੱਟ ਦਾ ਇਸ਼ਨਾਨ ਕਰਵਾਉਂਦਾ, ਜੇਠੇ ਵੀਰਵਾਰ, ਸੰਗਰਾਂਦ ਜਾਂ ਪੁੰਨਿਆ ਜਾਂ ਮੱਸਿਆ ਨੂੰ ਜ਼ਰੂਰ ਇਸ਼ਨਾਨ ਕਰਵਾਉਂਦਾ। ਇਸ ਇੱਟ ਨੂੰ ਆਪਣੇ ਪੂਜਾ ਸਥਾਨ 'ਤੇ ਹੀ ਰੱਖਿਆ ਜਾਂਦਾ ਤੇ ਉਸ ਨੂੰ ਦੋ ਰੁਮਾਲੇ ਜਿਵੇਂ ਹਰੇ ਰੰਗ ਦੇ ਤਿਆਰ ਕਰਕੇ ਉਸ ਦੇ ਵਿੱਚ ਰੱਖਿਆ ਜਾਂਦਾ। ਇਸ ਇੱਟ ਨੂੰ ਨਾ ਫਰਵਰੀ ਮਹੀਨੇ ਦੇ ਵਿੱਚ ਵਾਪਸ ਕਰਨਾ ਪੈਂਦਾ। ਇਸ ਸਥਾਨ ਦੇ ਜਿਹੜਾ ਪੂਰਾ ਤੁਹਾਨੂੰ ਜਿਹੜੀ ਜਾਣਕਾਰੀ ਜਾਂ ਇਤਿਹਾਸ ਦੱਸਾਂਗੇ। ਸੋ ਅੰਦਰ ਚੱਲਦੇ ਹਾਂ, ਪੂਰੇ ਜਿਹੜੇ ਤੁਹਾਨੂੰ ਮਕਬਰੇ ਦਿਖਾਵਾਂਗੇ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਬਿਲਕੁਲ ਅੰਦਰ ਚੱਲਦੇ ਹਾਂ। ਸੋ ਇਹ ਮਕਬਰੇ ਨੇ ਹਠੂਰ ਦੇ ਵਿੱਚ ਪਹੁੰਚੇ ਹੋਏ ਹਾਂ, ਗੱਲਬਾਤ ਕਰਾਂਗੇ ਆਪਾਂ। ਇੱਥੇ ਬਾਈ ਜੀ ਹੁਣੇ ਵੀ ਸਾਡੇ ਨਾਲ ਮੌਜੂਦ ਨੇਗੇ। ਬਾਈ ਜੀ, ਕੀ ਹਾਲ ਚਾਲ, ਠੀਕ ਹੋ ਜੀ?
ਸਤਿ ਸ਼੍ਰੀ ਅਕਾਲ।
ਬਾਈ ਜੀ, ਜ਼ਰੂਰ ਇਸ ਸਥਾਨ ਦੇ ਪਹਿਲਾਂ ਤਾਂ ਇਤਿਹਾਸ ਬਾਰੇ ਦੱਸਿਓ ਵੀ ਇੱਥੋਂ ਲੋਕ ਨਾ ਇੱਟ ਲੈਣ ਦੇ ਲਈ ਆਉਂਦੇ ਨੇਗੇ, ਜਿਹੜੀ ਸਿਉਂਕ ਤੋਂ ਇੱਟ ਦਿੱਤੀ ਜਾਂਦੀ ਹੈ।
ਹਾਂਜੀ ਹਾਂਜੀ।
ਜੀ
ਇਹ ਨਾ ਸਿਉਂਕ ਜਿਨ੍ਹਾਂ ਦੇ ਘਰਾਂ 'ਚ ਲੱਗ ਜਾਂਦੀ ਆ, ਲੱਕੜੀ ਨੂੰ ਲੱਗ ਜਾਂਦੀ ਆ, ਹਨਾ, ਸਿਉਂਕ ਜਾਂ ਕੰਧਾਂ ਦੀਵਾਰਾਂ 'ਤੇ ਲੱਗ ਜਾਂਦੀ ਆ, ਤਾਂ ਦੂਰੋਂ ਨੇੜਿਓਂ ਚੱਲ ਕੇ ਤਕਰੀਬਨ ਪੰਜਾਬ ਦੇ ਹਰੇਕ ਪਿੰਡ ਤੋਂ ਲੋਕ ਆਉਂਦੇ ਆ।
ਜੀ ਜੀ। ਹੂੰ ਹੂੰ
ਤਾਂ ਜਿਨ੍ਹਾਂ ਦੇ ਘਰਾਂ ਦੇ ਵਿੱਚ ਸਿਉਂਕ ਦਾ ਮਤਲਬ ਲੱਗ ਜਾਂਦੀ ਆ, ਉਹ ਸਾਰੇ ਇੱਥੋਂ ਇੱਟ ਲੈ ਕੇ ਜਾਂਦੇ ਆ।
ਜੀ। ਠੀਕ ਹੈ ਜੀ।
ਤੇ ਜਿਨ੍ਹਾਂ ਘਰਾਂ ਦੇ ਵਿੱਚ ਇੱਟ ਜਾਂਦੀ ਆ, ਅੱਜ ਤਾਈਂ ਕਿਤੋਂ ਲਾਂਭਾ ਨਹੀਂ ਆਇਆ ਵੀ ਉਹਨਾਂ ਦੀ ਸਿਉਂਕ ਨਹੀਂ ਹਟੀ।
ਹੂੰ ਹੂੰ ਠੀਕ ਹੈ।
ਇਹਦੀ ਸੇਵਾ ਕਰਨੀ ਪੈਂਦੀ ਆ, ਜਿਹੜਾ ਸੇਵਾ ਕਰਦਾ ਫਲ ਉਹਨੂੰ ਮਿਲਦਾ।
ਠੀਕ ਹੈ ਜੀ।
ਵੱਡੀ ਗੱਲ ਹੁੰਦੀ ਆ ਵਿਸ਼ਵਾਸ ਦੀ, ਜਿਹੜਾ ਵਿਸ਼ਵਾਸ ਕਰਕੇ ਲੈ ਕੇ ਗਿਆ, ਅੱਜ ਤਾਈਂ ਪੀਰ ਬਾਬਾ ਰਾਏ ਫਰੋਜ਼ ਦੇ ਦਰ ਤੋਂ ਖਾਲੀ ਨਹੀਂ ਮੁੜਿਆ।
ਹੂੰ ਹੂੰ ਠੀਕ ਹੈ ਜੀ।
ਤਾਂ ਉਹਨਾਂ ਦੇ ਇਕੱਲੀ ਸਿਉਂਕ ਹੀ ਨਹੀਂ, ਸੁੱਖ ਸ਼ਾਂਤੀ ਵੀ ਉਹਨਾਂ ਦੇ ਘਰੇ ਆਉਂਦੀ ਆ ਵੀ ਜਦੋਂ ਕੋਈ ਇੱਟ ਲੈ ਕੇ ਜਾਂਦਾ।
ਠੀਕ ਹੈ ਜੀ। ਆਉਂਦੀ ਹੈ ਠੀਕ।
ਹਾਂਜੀ,
ਅੱਛਾ, ਤੁਸੀਂ ਕਿੰਨੇ ਟਾਈਮ ਤੋਂ ਇਹ ਚੀਜ਼ ਇੱਥੇ ਦੇਖਦੇ ਆ ਰਹੇ ਹੋ ਵੀਰੇ?
ਅਸੀਂ ਵੀਰੇ ਬਚਪਨ ਤੋਂ ਹੀ ਦੇਖਦੇ ਆ ਰਹੇ ਹਾਂ।
ਹੂੰ।
ਹੋਰ ਵੀ ਜਾਣੀ ਸਾਡੇ ਜਿਹੜੇ ਇੱਥੋਂ ਪਹਿਲਾਂ ਬਾਬਾ ਜੀ ਹੁੰਦੇ ਸੀਗੇ, ਉਹ ਸਾਹਮਣੇ ਉਹਨਾਂ ਦੀ ਤਸਵੀਰ ਲੱਗੀ ਆ ਅਤੇ ਉਹ ਸੇਵਾ ਕਰਦੇ ਸੀ।
ਠੀਕ ਹੈ ਜੀ। ਹੂੰ ਹੂੰ।
ਤਕਰੀਬਨ 80 ਸਾਲ ਦੀ ਉਮਰ ਤੱਕ, 80-90 ਸਾਲ ਦੀ ਉਮਰ ਤੱਕ ਉਹਨਾਂ ਨੇ ਸੇਵਾ ਕੀਤੀ ਆ।
ਜੀ।
ਤਾਂ ਉਹਨਾਂ ਦੇ ਅਸੀਂ ਛੋਟੇ ਹੁੰਦੇ ਦੇਖਦੇ ਸੀ ਤਾਂ ਹਰ ਕੋਈ ਕਹਿੰਦਾ ਸੀ ਵੀ ਸਾਡੀ ਸਿਉਂਕ ਹਟ ਗਈ।
ਠੀਕ ਹੈ।
ਅਤੇ ਸਾਲ ਦੇ ਜਿਹੜੇ ਐਂਡ 'ਤੇ ਜਦੋਂ ਇਹਨੂੰ ਮੋੜਦੇ ਆ ਇੱਟ ਨੂੰ, ਫਰਵਰੀ ਦੇ 25 ਫਰਵਰੀ ਦੀ ਲਾਸਟ ਤਰੀਕ ਤੱਕ, ਤਾਂ ਇਹੀ ਦੱਸਦੇ ਆ ਬਈ ਸਾਡੇ ਘਰੋਂ ਸਿਉਂਕ ਚਲੀ ਗਈ ਅਤੇ ਵੀ ਬਾਬਾ ਜੀ ਦੀ ਕਿਰਪਾ ਅਤੇ ਖੁਸ਼ੀ ਦੇ ਨਾਲ ਵੀ ਉਹ ਆਪਦੇ ਘਰੇ ਦੁਬਾਰਾ ਬਾਬਾ ਜੀ ਦੀ ਇੱਟ ਨੂੰ ਲੈ ਕੇ ਆਉਂਦੇ।
ਹੂੰ। 25 ਫਰਵਰੀ ਲਾਸਟ, ਠੀਕ ਹੈ ਜੀ। ਹੂੰ। ਇੱਟ ਲੈ ਜਾਂਦੇ ਜੀ।
ਮਤਲਬ ਇੱਟ ਨਹੀਂ ਕਹਿੰਦੇ ਅਸੀਂ ਅਤੇ ਨਾ ਹੀ ਸੰਗਤ ਕਹਿੰਦੀ ਆ ਜਿਹੜੀ ਜੁੜੀ ਹੋਈ ਆ।
ਹੂੰ।
ਤਕਰੀਬਨ 20-20 ਸਾਲ ਤੋਂ ਲੋਕ ਪੱਕੇ ਇੱਥੋਂ ਬਾਬਾ ਜੀ ਦਾ ਸਰੂਪ ਲੈ ਕੇ ਜਾਂਦੇ ਆ, ਚਾਹੇ ਉਹਨਾਂ ਦੇ ਸਿਉਂਕ ਹੈਗੀ ਆ ਚਾਹੇ ਨਹੀਂ, ਕਿਉਂਕਿ ਜਿਹੜੀ ਸੁੱਖ ਸ਼ਾਂਤੀ ਮਿਲਦੀ ਆ ਉਹਨਾਂ ਨੂੰ ਸੇਵਾ ਕਰਕੇ, ਤਾਂ ਉਹ ਫਿਰ ਪੱਕੀ ਹੋਈ ਲੈ ਜਾਂਦੇ ਆ।
ਚਾਹੇ ਨਹੀਂ ਹੈ। ਹਾਂ।
ਤਾਂ ਫਿਰ ਉਹ ਸਾਲ ਦੇ ਵਾਪਸ ਕਰਦੇ ਆ, ਫਿਰ ਲੈ ਜਾਂਦੇ ਆ।
ਜੀ ਜੀ ਜੀ।
ਮਤਲਬ ਸਿਉਂਕ ਹਟ ਜਾਂਦੀ ਆ ਜਿਹੜਾ ਵੀ ਕੋਈ ਲੈ ਕੇ ਜਾਂਦਾ।
ਕਿੰਨੇ ਕੁ ਲੋਕ ਲੈ ਕੇ ਜਾਂਦੇ ਬਾਈ ਫਿਰ ਇੱਥੋਂ?
ਤਕਰੀਬਨ ਹਰ ਰੋਜ਼ 4-5 ਲੋਕ ਜਾਂ ਲੈ ਜਾਂਦੇ ਆ। ਪੂਰਾ ਸਾਲ ਜਾਣੀ ਕੋਈ ਇੱਕ ਦਿਨ ਨਹੀਂ ਹੁੰਦਾ ਵੀ ਜਿੱਦੇ ਕੋਈ ਆਇਆ ਨਹੀਂ। ਕਈ ਵਾਰੀ ਸੰਗਤ ਕੋਈ ਗਿਣਤੀ ਨਹੀਂ ਹੁੰਦੀ, ਅੱਡੋ ਅੱਡੀ ਟਾਈਮ, ਹਰ ਟਾਈਮ ਸੰਗਤ ਰਾਤ ਦੇ 8-9 ਵਜੇ ਤੱਕ ਆਉਂਦੀ ਰਹਿੰਦੀ ਹੈ।
ਹੂੰ। ਜੀ। ਹੂੰ।
ਅਤੇ ਇੱਥੋਂ ਸਾਡੀ ਕਮੇਟੀ ਮੈਂਬਰ ਜਿੰਨੇ ਵੀ ਆ ਜਾਂ ਘਰਾਂ ਦੇ ਸੇਵਾਦਾਰ ਆ ਸਾਰੇ, ਉਹ ਫਿਰ ਜੋ ਵੀ ਮੌਜੂਦ ਹੁੰਦਾ ਇੱਥੋਂ ਇੱਟ ਦੇ ਦਿੰਦਾ ਅਤੇ ਸੰਗਤ ਆਪਦੀ ਸ਼ਰਧਾ ਮੁਤਾਬਕ ਜੋ ਵੀ ਉਹਨਾਂ ਨੇ ਤਿਲ ਫੁੱਲ ਚੜ੍ਹਾਉਣਾ ਉਹ ਬਾਬਾ ਜੀ ਦੇ ਦਰ 'ਤੇ ਚੜ੍ਹਦਾ।
ਠੀਕ ਹੈ ਜੀ। ਹੂੰ। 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 ਹੂੰ।
ਸੋ ਇੱਥੇ ਸੇਵਾ 'ਚ ਲੱਗ ਜਾਂਦਾ।
ਅੱਛਾ, ਮਤਲਬ ਕੋਈ ਇੱਦਾਂ ਹੈ ਨਹੀਂ ਵੀ ਭੇਟਾ ਰੱਖੀ ਹੋਈ ਆ ਕੋਈ ਸੈੱਟ ਦੀ, ਹੈ ਨਾ?
ਨਹੀਂ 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 ਨਹੀਂ, ਕੋਈ ਭੇਟਾ ਨਹੀਂ। ਇਹ ਜੋ ਵੀ ਕੁਛ ਬਣਿਆ ਇਹ ਸੰਗਤਾਂ ਦੇ ਸਹਿਯੋਗ ਨਾਲ ਹੀ, ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਹੀ ਬਣਿਆ।
ਜੀ। ਜੀ।
ਅਤੇ ਗਾਂਹ ਵੀ ਸੰਗਤਾਂ ਜੋ ਵੀ ਬਣਦਾ ਇਹ ਸੰਗਤਾਂ ਦੇ ਸਹਿਯੋਗ ਨਾਲ ਹੀ ਬਣਦਾ। ਕਦੇ ਕਿਸੇ ਨੂੰ ਕਿਹਾ ਨਹੀਂ ਬਾਬਾ ਜੀ ਜੇ ਕੰਮ ਹੁੰਦੇ ਆ ਤਾਂ ਹੀ ਲੋਕ ਭੇਟਾ ਆਪ ਦੇ ਨਹੀਂ ਉਹ ਦਿੰਦੇ ਆ, ਅਤੇ ਉਹ ਇੱਥੇ ਦਰਬਾਰ 'ਤੇ ਹੀ ਲੱਗਦੀ ਆ ਵੀ।
ਹੂੰ। ਜੀ। ਇਹ ਵੀਰੇ ਇਹ ਸਥਾਨ ਕਿੰਨਾ ਕੁ ਪੁਰਾਣਾ ਵਾ ਤੇ ਇਹਦੇ ਬੜਾ ਇਤਿਹਾਸ ਵੀ ਜਿਹੜਾ ਕਾਫੀ ਇਤਿਹਾਸ ਰਿਹਾ ਨਾ ਇਸ ਸਥਾਨ ਦਾ।
ਹਾਂਜੀ ਹਾਂਜੀ, ਇਹਦੀਆਂ ਕਈ ਕਿਤਾਬਾਂ ਵੀ ਛਪ ਗਈਆਂ।
ਜੀ।
ਜੇ ਆਪਾਂ ਕਿਤਾਬਾਂ ਦੇ ਇਤਿਹਾਸ ਦੇ ਵਿੱਚੋਂ ਗੱਲ ਕਰੀਏ ਤਾਂ ਇੱਕ ਕਿਤਾਬ ਆਈ ਸੀ ਸਤਯੁਗ ਦਾ ਪਿੰਡ, ਉਹਦੇ ਵਿੱਚ ਵੀ ਇਹਦੀ ਬਹੁਤ ਬਰੀਕੀ ਨਾਲ ਲਿਖਤ ਕੀਤੀ ਆ।
ਠੀਕ ਹੈ ਜੀ।
ਇੱਥੋਂ ਸਾਡੇ ਨਾਲ ਦੇ ਪਿੰਡ ਦੇ ਰਾਈਟਰ ਆ, ਤਾਂ ਉਹ ਦੱਸਦੇ ਸੀ ਵੀ ਉਹਨਾਂ ਦੇ ਮੁਤਾਬਕ ਵੀ ਦੱਸਦੇ ਆ ਤੁਹਾਨੂੰ ਅਤੇ ਪਿੰਡ ਵਾਲਿਆਂ ਦੇ ਵੀ।
ਹੂੰ। ਜੀ। ਜੀ।
ਉਹਨਾਂ ਦਾ ਕਹਿਣਾ ਵੀ ਇਹਦਾ ਪ੍ਰਾਚੀਨ ਨਾਂ ਧਾਰਾ ਨਗਰੀ ਹੁੰਦਾ ਸੀ ਜੇ ਆਪਾਂ ਸਤਯੁਗ ਦੇ ਸਮੇਂ 'ਚੋਂ ਦੇਖੀਏ।
ਧਾਰਾ ਨਗਰ, ਠੀਕ ਹੈ ਜੀ।
ਉਸ ਤੋਂ ਬਾਅਦ ਫਿਰ ਆਪਣੇ ਜਦੋਂ ਰਾਜ ਬਦਲ ਗਏ ਤਾਂ ਪਿੰਡ ਦਾ ਨਾਂ ਵੀ ਬਦਲ ਗਿਆ।
ਹੂੰ। ਜੀ।
ਇਹ 7 ਵਾਰੀ ਪਿੰਡ ਗਰਕ ਗਿਆ ਸੀ।
ਹੂੰ।
ਉਸ ਤੋਂ ਬਾਅਦ ਜਦੋਂ 8ਵੀਂ ਵਾਰੀ ਵੱਜਿਆ ਤਾਂ ਇਹਦਾ ਨਾਂ ਹਠੂਰ ਰੱਖਿਆ।
ਠੀਕ ਹੈ ਜੀ। ਹਠੂਰ ਰੱਖਿਆ ਗਿਆ।
ਜਦੋਂ ਇਹਦਾ ਨਾਂ ਹਠੂਰ ਰੱਖਤਾ ਤਾਂ ਉਸ ਤੋਂ ਬਾਅਦ ਠੀਕ ਆ।
ਹੂੰ।
ਅਤੇ ਇਹ ਜਿਹੜਾ ਸਥਾਨ ਆ ਇਹਦਾ ਇਤਿਹਾਸ ਵੀ ਪਿੰਡ ਦੇ ਨਾਲ ਹੀ ਜੁੜਦਾ। ਕਿਵੇਂ ਜੁੜਦਾ?
ਹੂੰ।
ਇਹ ਜਿਹੜਾ ਮਕਬਰਾ ਵਾ, ਸਾਰਾ ਪਿੰਡ ਮਤਲਬ ਤੁਹਾਨੂੰ ਪਤਾ ਹੀ ਆ ਵੀ ਗਰਕ ਜਾਂਦਾ ਨਾ, ਫਿਰ
ਜੀ। ਗਰਕ ਜਾਣਾ ਆਪਾਂ ਸਮਝਾ ਦਈਏ ਸੀ ਵੀ ਖਤਮ ਹੋ ਗਿਆ ਸੀ ਜਾਂ ਕਹਿ ਦਈਏ, ਹੈ ਨਾ?
ਖਤਮ ਹੋ ਜਾਂਦਾ, ਪਰ ਉਹਦੇ 'ਚੋਂ ਇੱਕ ਚੀਜ਼ ਬਚਦੀ ਸੀ ਅਤੇ ਉਹ ਇਹ ਸਥਾਨ ਸੀਗਾ।
ਜੀ ਜੀ। ਜੀ। ਉਹ ਕੀ ਕਾਰਨ ਕੀ ਮੰਨਦੇ ਹੋ ਇੱਥੇ ਉਦੋਂ ਇੱਥੇ ਫਿਰ?
ਮਤਲਬ ਇਹ ਇਹਨਾਂ ਦੀਆਂ ਜੋਤਾਂ ਹੀ ਆ ਮਾਲਕਾਂ ਦੀਆਂ ਵੀ ਜਿਹੜਾ ਇੱਥੇ ਬਚ ਜਾਂਦੇ ਸੀ।
ਜੀ ਜੀ ਜੀ।
ਤੇ ਆਹ ਤੁਸੀਂ ਦੀਵਾਰਾਂ ਦੇਖੋ।
ਹੂੰ ਹੂੰ। ਆਹ ਦਿਖਾਈਏ ਆਪਾਂ ਨਾਲ ਹੀ ਹਨਾ, ਦੀਵਾਰਾਂ ਵੀ ਦਿਖਾਵਾਂਗੇ, ਕਿਉਂਕਿ ਦੀਵਾਰਾਂ ਘੱਟੋ ਘੱਟ ਕਹਿ ਦਈਏ ਵੀ 600-700 ਫੁੱਟ ਦੀਆਂ ਨੇ ਹਨਾ, ਇੰਨੀਆਂ ਚੌੜੀਆਂ।
ਹਾਂਜੀ ਹਾਂਜੀ ਹਾਂਜੀ, 6-6, ਹਾਂਜੀ, 7-7 ਫੁੱਟ ਦੀ ਦਰਬਾਰ ਆ।
ਆਹ ਦੇਖੋ ਮਿੱਤਰੋ, 7-7 ਫੁੱਟ ਦੀ ਨਾ ਦੀਵਾਰ ਆ ਇਹ, ਏਡੀ ਦੀਵਾਰ ਆ ਇਹ, ਸਾਰੀ ਪੁਰਾਣੀਆਂ ਇੱਟਾਂ ਦੀ ਬਣੀਆਂ ਹੋਈਆਂ ਨੇ ਨਾ ਇਹ।
ਹਾਂਜੀ ਹਾਂਜੀ ਹਾਂਜੀ, ਪੁਰਾਣੀ ਇੱਟ ਦੀ ਬਣੀ ਆ ਜੀ।
ਅੱਛਾ, ਇਹ ਇੱਟਾਂ ਜਿਹੜੀਆਂ ਫਿਰ ਇਹਨਾਂ ਵਿੱਚੋਂ ਹੀ ਦੀਵਾਰਾਂ ਚੋਂ ਨਿਕਲੀਆਂ ਹੋਈਆਂ ਨੇ।
ਹਾਂਜੀ, ਇੱਥੋਂ ਇਹਨਾਂ ਨੂੰ ਫਿਰ ਵਰ ਹੋਇਆ ਸੀਗਾ ਬਈ ਜਾਣੀ ਪੁਰਾਣੇ ਸਮੇਂ ਤੋਂ ਹੀ, ਸ਼ੁਰੂ ਤੋਂ ਹੀ ਲੈ ਕੇ ਜਾਂਦੇ ਆ, ਜਦੋਂ ਕੋਈ ਇੱਥੇ ਮੌਜੂਦ ਵੀ ਨਹੀਂ ਸੀ ਨਾ ਸੇਵਾਦਾਰ।
ਹੂੰ ਹੂੰ। ਜੀ ਜੀ। ਹੂੰ ਹੂੰ। ਜੀ
ਸੇਵਾ ਤਾਂ ਸੰਗਤ ਜਦੋਂ ਵੱਧ ਗਈ, ਸੇਵਾਦਾਰ ਵੀ ਆ ਜਾਂਦਾ ਕੋਈ ਮਾਲਕ ਦੀ ਰਜ਼ਾ ਨਾਲ।
ਜੀ।
ਤਾਂ ਫਿਰ ਜਿਹੜੀਆਂ ਇਹ ਇੱਟਾਂ ਵਾ ਇਹਨੂੰ ਮੁਰੰਮਤ ਕੀਤਾ ਗਿਆ ਤੇ ਜਿਹੜੀ ਇਹਦੇ ਚੋਂ ਇੱਟ ਨਿਕਲੀ ਆ ਉਹੀ ਹੁਣ ਸਿਉਂਕ ਦਾ ਇਲਾਜ ਕਰਦੀ ਆ।
ਹੂੰ। ਜੀ। ਹੂੰ। ਆ ਦਿਖਾਇਓ ਇੱਕ ਵਾਰੀ ਇੱਟਾਂ ਵੀਰੇ, ਪੁਰਾਣੀਆਂ ਇੱਟਾਂ ਨੇ ਸਾਰੀਆਂ ਨਾ। ਆਹ ਇੱਟਾਂ ਸਾਂਭ ਕੇ ਰੱਖੀਆਂ ਹੋਈਆਂ ਨੇਗੀਆਂ, ਜਿਹੜੀਆਂ ਇੱਟਾਂ ਲੈ ਕੇ ਜਾਂਦੇ ਨੇ ਲੋਕ ਇੱਥੋਂ ਸਿਉਂਕ ਦੇ ਲਈ।
ਹਾਂਜੀ ਹਾਂਜੀ,
ਆਹ ਇੱਟਾਂ ਨੇ ਦੋਸਤੋ, ਇਹ ਸਿਉਂਕ ਦੇ ਲਈ ਲੋਕ ਆਪਣੇ ਘਰ ਲੈ ਕੇ ਜਾਂਦੇ ਨੇ। ਇਹਦਾ ਇਸ਼ਨਾਨ ਵਗੈਰਾ ਕਿਵੇਂ, ਉਹ ਦੱਸਿਓ ਵੀਰੇ ਸਾਰੀ ਗੱਲਬਾਤ।
ਇਹਨੂੰ ਜੀ ਥਾਲ ਦੇ ਵਿੱਚ ਰੱਖ ਲੈਂਦੇ ਆ, ਕੱਚੀ ਲੱਸੀ ਦੇ ਨਾਲ ਇਹਦਾ ਇਸ਼ਨਾਨ ਹੁੰਦਾ।
ਜੀ। ਹੂੰ।
ਜਦੋਂ ਇਸ਼ਨਾਨ ਹੁੰਦਾ ਫਿਰ ਉਹ ਜਿਹੜਾ ਜਲ ਜਾਂ ਕੱਚੀ ਲੱਸੀ ਬਚਦੀ ਆ, ਫਿਰ ਉਹਨੂੰ ਘਰ ਦੇ ਵਿੱਚ ਛਿੱਟਾ ਦਿੰਦੇ ਆ।
ਠੀਕ ਹੈ ਜੀ। ਹੂੰ। ਜੀ। ਕੱਚ ਛਿੱਟਾ ਦੇ ਦੇਣਾ, ਠੀਕ ਹੈ ਜੀ।
ਹਾਂਜੀ, ਦਿਨ ਹੁੰਦਾ ਵੀਰਵਾਰ ਨੂੰ, ਜਾਣੀ ਆਪਦੇ ਘਰ ਦੇ ਜਿਹੜਾ ਉਹਨਾਂ ਦੇ ਕੋਈ ਗੁਰੂ ਪੀਰ ਆ, ਜਿਵੇਂ ਉਹ ਦਿਨ ਮਨਾਉਂਦੇ ਆ, ਸੰਗਰਾਂਦ, ਪੁੰਨਿਆ, ਮੱਸਿਆ, ਹਾਂਜੀ, ਪੂਰਨਮਾਸੀ, ਜਿਵੇਂ ਉਹਨਾਂ ਦੀ ਸ਼ਰਧਾ ਵਾ, ਆਪਦੀ ਸ਼ਰਧਾ ਮੁਤਾਬਕ ਉਹ ਇਹਦਾ ਇਸ਼ਨਾਨ ਕਰਾਉਂਦੇ ਆ।
ਦਿਨ 'ਚ ਵੀਰਵਾਰ ਨੂੰ ਜਾਂ ਹੂੰ ਜਾਂ ਸੰਗਰਾਂਦ ਨੂੰ, ਮੱਸਿਆ ਨੂੰ ਜਾਂ ਪੂਰਨਮਾਸੀ ਹੈ ਨਾ ਕੋਈ। ਜੀ। ਹੂੰ। ਜੀ।
21 ਦਿਨ ਲਗਾਤਾਰ ਇਸ਼ਨਾਨ ਤੋਂ ਬਾਅਦ ਸਿਉਂਕ ਹਟਣੀ ਸ਼ੁਰੂ ਹੋ ਜਾਂਦੀ ਆ, ਪਹਿਲੀ ਵਾਰੀ ਜਦੋਂ ਲੈ ਕੇ ਜਾਂਦੇ ਆ।
ਜੀ। ਜੀ। ਹੂੰ ਹੂੰ।
ਉਸ ਤੋਂ ਬਾਅਦ ਉਹ ਜਿਹੜਾ ਛਿੱਟਾ ਦਿੰਦੇ ਆ ਉਹਦੇ ਨਾਲ ਹੀ ਸਿਉਂਕ ਦੂਰ ਹੁੰਦੀ ਆ।
ਹੂੰ। ਜੀ।
ਤੇ ਇਹੀ ਇੱਟ ਮਤਲਬ ਇਸ਼ਨਾਨ ਕਰਾ ਦਿੰਦੇ ਆ ਇਹਨੂੰ। ਫਿਰ ਇੱਕ ਦੋ ਕੱਪੜੇ ਹੁੰਦੇ ਆ, ਇੱਕ ਨੂੰ ਧੋ ਦਈਦਾ ਤੇ ਦੂਜਾ ਚੜਾ ਦਈਦਾ।
ਹੂੰ। ਦੂਜਾ ਚੜਾਉਣਾ, ਠੀਕ ਹੈ ਜੀ।
ਹਾਂਜੀ, ਐਂ ਇਹਦੀ ਸੇਵਾ ਹੁੰਦੀ ਆ। ਕੋਈ
ਅੱਛਾ, ਕਿੰਨੇ ਕੁ ਟਾਈਮ ਦੇ ਵਿੱਚ ਇਹ ਜਿਹੜਾ ਸਿਉਂਕ ਹਟ ਜਾਂਦੀ ਹੈ ਘਰ ਦੇ ਵਿੱਚੋਂ?
ਇਹ ਤਕਰੀਬਨ ਜੀ 21 ਦਿਨ ਦੇ ਇਸ਼ਨਾਨ ਦੇ ਬਾਅਦ ਹਟਣੀ ਸ਼ੁਰੂ ਹੋ ਜਾਂਦੀ।
ਹੂੰ। ਸ਼ੁਰੂ ਹੋ ਜਾਂਦੀ ਹੈ, ਠੀਕ ਹੈ ਜੀ।
ਹਾਂਜੀ, ਤੇ ਹੁਣ ਕਈ ਮਹੀਨਾ ਕੁ ਲੈ ਕੇ ਜਾਂਦੇ, ਜਿਵੇਂ ਫਰਵਰੀ ਤੋਂ ਸ਼ੁਰੂ ਹੋਇਆ ਤਾਂ ਫਿਰ ਉਹਨਾਂ ਨੂੰ ਵਾਪਸ ਕਰਨਾ ਪਊਗਾ, ਫਿਰ ਉਹ ਦੁਬਾਰਾ ਬਦਲ ਕੇ ਲੈ ਜਾਂਦੇ ਆ।
ਹੂੰ।
ਪਰ ਇਹਦੀ ਸੇਵਾ ਜਾਣੀ ਸਹੀ ਦੇ ਵਿੱਚ ਸਾਲ ਕੁ ਦੀ ਹੋ ਜਾਂਦੀ ਆ।
ਠੀਕ ਹੈ ਜੀ। ਹੂੰ। ਸਾਲ ਕੁ ਦੀ, ਠੀਕ ਹੈ।
ਹਾਂਜੀ, ਸਾਲ ਕੁ ਦੇ ਵਿੱਚ ਜਾਣੀ ਕਿ ਮੰਨ ਲਓ ਸੁੱਖ ਸ਼ਾਂਤੀ ਵੀ ਆਉਂਦੀ ਆ ਤੇ ਸਿਉਂਕ ਤਾਂ ਹਟ ਹੀ ਜਾਂਦੀ ਆ।
ਹੂੰ। ਜੀ ਜੀ। ਹਰੇਕ ਮਤਲਬ ਜੀਠੇ ਵੀਰਵਾਰ ਜਾਂ ਸੰਗਰਾਂਦ ਵਾਲੇ ਦਿਨ ਇਸ਼ਨਾਨ ਕਰਵਾਉਣਾ ਪੈਂਦਾ ਨਾ।
ਹਾਂਜੀ ਹਾਂਜੀ, ਇਸ਼ਨਾਨ ਕਰਾਉਣਾ ਵਾ। ਕਈ ਵਾਰੀ ਆਪਣੇ ਘਰ 'ਚ ਹੁੰਦਾ ਵੀ ਸਾਡਾ ਟਾਈਮ ਨਹੀਂ ਲੱਗਦਾ, ਅਸੀਂ ਵੀਰਵਾਰ ਨੂੰ ਨਹੀਂ ਕਰਾ ਸਕਦੇ, ਅਸੀਂ ਸੰਗਰਾਂਦ ਨੂੰ ਨਹੀਂ ਕਰਾ ਸਕਦੇ, ਸੋਮਵਾਰ, ਵੀਰਵਾਰ, ਮੰਗਲਵਾਰ, ਜਿੱਦੇ ਆਪਣੇ ਆਪਾਂ ਆਪਦੇ ਘਰੇ ਮੰਨਦੇ ਆ ਨਾ ਦੇਵੀ ਦੇਵਤਿਆਂ ਨੂੰ, ਕਿਸੇ ਨੂੰ ਵੀ ਮੰਨਦੇ ਆ, ਗੁਰਦੁਆਰਾ ਸਾਹਿਬ ਜਾਂਦੇ ਆ, ਸੰਗਰਾਂਦ ਪੁੰਨਿਆ ਮੱਸਿਆ ਨੂੰ ਕਰਾ ਦਿੰਦੇ ਆ ਉਹ।
ਠੀਕ ਹੈ ਜੀ। ਹੂੰ। ਜੀ। ਹੂੰ। ਜੀ। ਜੀ। ਹੂੰ ਹੂੰ।
ਤੇ ਜਿਹੜੇ ਮਤਲਬ ਸੋਮਵਾਰ ਨੂੰ ਸ਼ਿਵ ਜੀ ਦਾ ਵਰਤ ਰੱਖਦੇ ਆ ਉਸ ਦਿਨ ਕਰਾ ਦਿੰਦੇ ਆ, ਤੇ ਜਿਨ੍ਹਾਂ ਦੇ ਚਿਰਾਗ ਲੱਗਦੇ ਆ ਉਹ ਵੀਰਵਾਰ ਨੂੰ ਕਰਾ ਦਿੰਦੇ ਆ।
ਜੀ। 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 ਅੱਛਾ, ਇਹ ਇਸ ਇੱਟ ਦੇ ਵਿੱਚ ਕੋਈ ਖਾਸ ਗੱਲਬਾਤ ਹੈ ਜਾਂ ਬਾਰੀ ਹੀ ਬਾਰ, ਜਿਵੇਂ ਆਪਾਂ ਕਹਿ ਦਈਏ ਵੀ ਵਾਰੀ ਹੀ ਮਿਲਿਆ ਹੋਇਆ ਇਸ ਜਗ੍ਹਾ ਨੂੰ?
ਇਹ ਵਾਰੀ ਮਿਲਿਆ ਜੀ, ਸਾਰੇ ਪੰਜਾਬ 'ਚੋਂ ਇਹੀ ਇੱਕ ਸਥਾਨ ਆ ਜਿੱਥੇ ਕਿ ਇਹ ਵਰ ਮਿਲਿਆ ਹੋਇਆ।
ਵਾਰੀ ਮਿਲਿਆ ਹੋਇਆ। ਜੀ। ਠੀਕ ਹੈ।
ਬਈ ਇਹਨਾਂ ਦੇ ਜਾਣ ਦੇ ਨਾਲ ਹੀ ਕਈ ਲੋਕਾਂ ਤੋਂ ਅਸੀਂ ਸੁਣਿਆ, ਉਹ ਕਹਿੰਦੇ ਹੁੰਦੇ ਆ ਬਈ ਸਾਡੇ ਘਰੇ ਨਾ ਸਿਉਂਕ ਉੱਡਣ ਲੱਗ ਗਈ। ਚਲੋ ਕਿਤੋਂ ਪਤਾ ਲੱਗਿਆ ਗਾਂਹ ਦੀ ਗਾਂਹ, ਤੇ ਉਹਨਾਂ ਨੇ ਇੱਥੋਂ ਇੱਟ ਲੈ ਕੇ ਗਏ ਤੇ ਉਹਨਾਂ ਦੇ ਆਪ ਦੱਸਣ ਦੀ ਗੱਲ ਆ ਤੇ ਬਈ ਉਹਨਾਂ ਦੇ ਜਾਣ ਸਾਰ ਹੀ ਜਦੋਂ ਬਾਬਾ ਜੀ ਦੀ ਇੱਟ ਇੱਥੋਂ ਜਾਂਦੀ ਆ ਤਾਂ ਉਹ ਜਾਣ ਸਾਰ ਹੀ ਉਹਨਾਂ ਨੂੰ ਸਿਉਂਕ ਦਿਖਣੋਂ ਹਟ ਗਈ ਸੀ।
ਹੂੰ। ਜੀ। ਹੂੰ।
ਉਹ ਸ਼ਰਧਾ ਦੀ ਵੀ ਗੱਲ ਹੁੰਦੀ ਤੇ ਜ਼ਰੂਰੀ ਨਹੀਂ ਵੀ ਹਰੇਕ ਬੰਦੇ ਨੂੰ ਦਿਖਣੋਂ ਹਟੇ, ਤੇ ਜਿੰਨੀ ਸ਼ਰਧਾ ਵਾ, ਸ਼ਰਧਾ ਤੇ ਸਿਰ ਤੇ ਸਭ ਕੁਝ ਹੁੰਦਾ ਤੇ ਦਿਖਣੋਂ ਵੀ ਹਟ ਜਾਂਦੀ ਆ ਬਈ ਥੋੜ੍ਹੇ ਸਮੇਂ ਦੇ ਵਿੱਚ।
ਠੀਕ ਹੈ ਜੀ। ਹੂੰ ਹੂੰ। ਜੀ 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 ਜੀ। ਅੱਛਾ, ਇੱਦਾਂ ਕਦੇ ਹੋਇਆ ਵੀ ਕਿਸੇ ਦੇ ਨਾਂ ਸਿਉਂਕ ਹਟੀ ਹੋਵੇ, ਤੁਸੀਂ ਦੇਖਿਆ ਹੋਵੇ ਕਦੇ ਕੁਛ?
ਨਹੀਂ ਜੀ, ਮੈਂ ਤਾਂ ਕੋਈ ਨਹੀਂ ਦੇਖਿਆ।
ਸੋ ਜੀ।
ਹਾਂ, ਜਿਹਦੇ ਮਤਲਬ ਤੁਹਾਨੂੰ ਪਹਿਲਾਂ ਹੀ ਦੱਸੀ ਆ ਗੱਲ ਬਈ ਇਹ ਸਾੜ ਸਤੀ ਤੋਂ ਸ਼ੁਰੂ ਹੁੰਦੀ ਆ।
ਹੂੰ ਹੂੰ। ਜੀ।
ਜੇ ਕੋਈ ਕਹਿੰਦਾ ਵੀ ਹਾਂ ਵੀ ਮੇਰੇ ਦੇਖਣ ਦੇ ਮੁਤਾਬਕ ਵੀ ਕੋਈ ਨਹੀਂ ਇਹੋ ਜਿਹਾ ਮਿਲਿਆ, ਪਰ ਜੇ ਕੋਈ ਹਾਂ ਕਹਿੰਦਾ ਵਾ 100% ਹੁਣ ਤੁਹਾਨੂੰ ਕਮੈਂਟ ਮਿਲ ਜਾਣਗੇ ਵੀਡੀਓ 'ਚ ਵੀ ਸਾਡੇ ਹਟੀ ਆ ਬਾਈ, ਅਸੀਂ ਲੈ ਕੇ ਗਏ ਸੀ।
ਹੂੰ ਹੂੰ। ਜੀ ਜੀ ਜੀ। ਹੂੰ ਹੂੰ।
ਤੇ ਜੇ ਕੋਈ ਕਹਿੰਦਾ ਵੀ ਨਹੀਂ ਹਟੀ ਤਾਂ ਉਹਨੂੰ ਇੱਕ ਗੱਲ ਹੀ ਅਸੀਂ ਦੱਸਾਂਗੇ ਵੀ ਇਹ ਸਾੜ ਸਤੀ ਹੁੰਦੀ ਆ।
ਜੀ।
ਜਿੰਨਾ ਟਾਈਮ ਸਾੜ ਸਤੀ ਦਾ ਪ੍ਰਭਾਵ ਖਤਮ ਨਹੀਂ ਹੁੰਦਾ ਓਨਾ ਟਾਈਮ ਸੇਵਾ ਕਰਨੀ ਪਊਗੀ।
ਹੂੰ। ਜੀ
ਹੋ ਸਕਦਾ ਵੱਧ ਤੋਂ ਵੱਧ 1.5 ਸਾਲ, ਜਾਣੀ ਦੂਜੀ ਵਾਰੀ ਲੈ ਕੇ ਜਾਓਗੇ ਨਾ ਤਾਂ ਦੂਜੀ ਵਾਰੀ ਦੇ ਵਿੱਚ 100% ਹਟੂਗੀ।
ਜੀ। ਹੂੰ। ਜੀ। ਨਹੀਂ, ਕਈ ਆਹੀ ਤੁਸੀਂ ਕਮੈਂਟ ਦੀ ਗੱਲ ਕੀਤੀ ਕਿ ਕਮੈਂਟ 'ਚ ਆਪਾਂ ਨੂੰ ਇਹ ਕਹਿਣਗੇ ਗੱਲ ਵੀ ਤੁਸੀਂ ਜਾਣ ਕੇ ਪਖੰਡ ਕਰਦੇ ਹੋ ਇਹ ਚੀਜ਼ ਹੈ ਨਾ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਬਿਲਕੁਲ ਜੀ, ਬਿਲਕੁਲ। ਉਹਨਾਂ ਨੂੰ ਇਹੀ ਕਹਾਂਗੇ ਜੀ, ਸਭ ਤੋਂ ਵੱਡੀ ਹੁੰਦੀ ਆ ਸ਼ਰਧਾ।
ਹੂੰ।
ਧੰਨਾ ਭਗਤ ਨੇ ਪੱਥਰ ਦੇ ਵਿੱਚੋਂ ਰੱਬ ਪ੍ਰਾਪਤ ਕੀਤਾ ਨਾ। ਹੁਣ ਕੋਈ ਬੰਦਾ ਕਹੂਗਾ ਸ਼ਾਲੀਗ੍ਰਾਮ ਵੀ ਇੱਕ ਪੱਥਰ ਹੁੰਦਾ, ਇਹ ਪੱਥਰਾਂ ਚੋਂ ਹੀ ਪਰਮੇਸ਼ਰ ਦਾ ਰੂਪ ਆ।
ਜੀ। ਹੂੰ। ਜੀ।
ਹੁਣ ਸ਼ਾਲੀਗ੍ਰਾਮ ਬਾਰੇ ਨਹੀਂ ਪਤਾ ਹੋਣਾ, ਸ਼ਾਲੀਗ੍ਰਾਮ ਦੇ ਵਿੱਚ ਵਿਸ਼ਨੂੰ ਭਗਵਾਨ ਦਾ ਰੂਪ ਆ।
ਹੂੰ। ਜੀ।
ਉਵੇਂ ਹੀ ਇਹ ਇੱਟ ਨਹੀਂ ਅਸੀਂ ਕਹਿੰਦੇ, ਅਸੀਂ ਕਹਿੰਦੇ ਆ ਬਾਬਾ ਜੀ ਦਾ ਸਰੂਪ।
ਹੂੰ।
ਹੁਣ ਇੱਕ ਆਪਾਂ ਵੀਡੀਓ ਬਣਾਉਣ ਕਰਕੇ ਇੱਟ ਕਹਿੰਦੇ ਆ, ਬਾਬਾ ਜੀ ਦਾ ਸਰੂਪ ਆ ਇਹ।
ਸਰੂਪ ਇੱਟ ਕਹਿ ਰਿਹਾ ਜੀ।
ਜਦੋਂ ਬਾਬਾ ਜੀ ਦੀ ਸਾਨੂੰ ਇਹਦੇ 'ਚ ਸ਼ਰਧਾ ਨਾ, ਤੇ ਜਿਹੜਾ ਸ਼ਰਧਾ ਨਾਲ ਦੂਰੋਂ ਆ ਕੇ ਲੈ ਕੇ ਜਾਊਗਾ ਉਹਦੀ ਵੀ ਸ਼ਰਧਾ ਹੋਊਗੀ।
ਜੀ। ਹੂੰ ਹੂੰ ਹੂੰ। ਜੀ ਜੀ ਜੀ।
ਤੇ ਮੈਨੂੰ ਇਹ ਲੱਗਦਾ ਵੀ ਜਿਹੜਾ ਸ਼ਰਧਾ ਨਾਲ ਲੈ ਕੇ ਜਾਊਗਾ ਉਹ ਬਾਬਾ ਜੀ ਦੇ ਦਰ ਤੋਂ ਖਾਲੀ ਨਹੀਂ ਜਾਊਗਾ।
ਹੂੰ। ਖਾਲੀ ਨਹੀਂ ਜਾਊਗਾ।
ਹਾਂਜੀ,
ਅੱਛਾ, ਕਿੰਨੀ ਕੁ ਦੂਰੋਂ ਦੂਰੋਂ ਇਹ ਇੱਟ ਲੈਣ ਦੇ ਲਈ ਲੋਕ ਆਉਂਦੇ ਨੇ?
ਤਕਰੀਬਨ ਸਾਰੇ ਪੰਜਾਬ ਦੇ ਵਿੱਚੋਂ ਆਉਂਦੇ ਲੋਕ, ਬਾਹਰੋਂ ਵੀ ਆਉਂਦੇ ਆ, ਹਰਿਆਣੇ ਦੇ ਨਾਲ ਲਾਗਲੇ ਪਿੰਡ ਜਿਹੜੇ ਆਪਣੇ ਪੰਜਾਬ ਨਾਲ ਟੱਚ ਕਰਦੇ ਆ ਥੋੜ੍ਹੇ ਥੋੜ੍ਹੇ, ਉੱਥੋਂ ਵੀ ਆਉਂਦੇ ਆ।
ਪੰਜਾਬ ਚੋਂ, ਬਾਹਰੋਂ ਵੀ ਆਇਆ ਕਿਤੇ ਹਰਿਆਣੇ ਜਾਂ ਰਾਜਸਥਾਨ ਚੋਂ? ਹੂੰ। ਜੀ।
ਤੇ ਇੱਧਰੋਂ ਜੰਮੂ, ਹਿਮਾਚਲ ਸਾਈਡ ਤੋਂ ਤੇ ਰਾਜਸਥਾਨ ਵਾਲੀ ਸਾਈਡ ਤੋਂ ਨੇੜੇ ਨੇੜੇ ਲਾਗਦੇ ਪਿੰਡਾਂ ਪਾਤੜਾਂ ਤੋਂ ਤਾਂ ਸਾਡੇ ਇੱਥੇ ਹਰੇਕ ਸਾਲ ਸੰਗਤ ਹੀ ਆਉਂਦੀ ਹੈ।
ਹੂੰ। ਜੀ ਜੀ ਜੀ।
ਮਤਲਬ ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਹੈ ਇੱਥੇ। ਸਾਲਾਨਾ ਸਮਾਗਮ ਤੇ ਤਾਂ ਇੰਨਾ ਇਕੱਠ ਹੁੰਦਾ ਵੀ ਇੱਥੇ ਮੇਲਾ ਲੱਗਦਾ ਸੱਭਿਆਚਾਰਕ।
ਹੂੰ। ਅੱਛਾ, ਜਦੋਂ ਕੋਈ ਇੱਟ ਲੈਣ ਦੇ ਲਈ ਆਉਂਦਾ, ਮੰਨ ਲਓ ਕਿ ਆਪ ਇੱਟ ਲੈ ਕੇ ਜਾਂਦਾ ਜਾਂ ਕੋਈ ਤੁਸੀਂ ਤੁਹਾਡਾ ਕੋਈ ਆਉਂਦਾ ਕੋਈ ਨਾਲ ਸੇਵਾਦਾਰ?
ਇੱਥੋਂ ਕੋਈ ਸੇਵਾਦਾਰ ਹੁੰਦਾ ਜੀ। ਹਾਂਜੀ, ਤੇ ਇੱਕ ਤੁਹਾਡੀ ਪਖੰਡ ਵਾਲੀ ਗੱਲ ਤੇ ਤੁਹਾਨੂੰ ਦੱਸ ਦਈਏ ਗੱਲ ਵੀ ਕਈ ਲੋਕਾਂ ਨੂੰ ਲੱਗਦਾ ਪਖੰਡ ਆ।
ਠੀਕ ਹੈ ਜੀ। ਜੀ। ਹੂੰ।
ਪਖੰਡ ਉੱਥੇ ਪੈਦਾ ਹੁੰਦਾ ਜਿੱਥੇ ਆਪਾਂ ਨੂੰ ਪੈਸੇ ਦੀ ਜ਼ਰੂਰਤ ਹੁੰਦੀ ਆ।
ਜੀ।
ਇਹ ਸਾਰਾ ਪੈਸਾ ਬਾਬਾ ਜੀ ਦੀ ਜਗ੍ਹਾ ਤੇ ਲੱਗਦਾ। ਇੱਥੋਂ ਕੋਈ ਵੀ ਸੇਵਾਦਾਰ, ਕੋਈ ਕਮੇਟੀ ਮੈਂਬਰ ਘਰੇ ਰੁਪਈਆ ਨਹੀਂ ਲੈ ਕੇ ਜਾਂਦਾ।
ਹੂੰ। ਜੀ।
ਪਖੰਡ ਤਾਂ ਉਹ ਦਿਖਾਊਗਾ ਨਾ ਜਿਹਨੂੰ ਪੈਸੇ ਦੀ ਜ਼ਰੂਰਤ ਆ।
ਹੂੰ। ਜੀ।
ਜਿਹਨੇ ਪੈਸਾ ਨਹੀਂ ਲੈਣਾ ਉਹ ਕਿਉਂ ਪਖੰਡ ਫੈਲਾਊਗਾ?
ਬਿਲਕੁਲ ਬਿਲਕੁਲ।
ਆਪਦੀ ਆਪਦੀ ਸ਼ਰਧਾ ਹੁੰਦੀ ਆ।
ਹੂੰ।
ਤੇ ਮੈਂ ਤਾਂ ਜਿਹੜੇ ਕਮੈਂਟ ਕਰਨਗੇ ਉਹਨਾਂ ਨੂੰ ਇਹੀ ਗੱਲ ਕਹੂੰਗਾ ਬਈ ਆਪਦੀ ਸ਼ਰਧਾ ਹੁੰਦੀ ਆ, ਕਿਸੇ ਦੀ ਸ਼ਰਧਾ ਦੇ ਨਾਲ ਕੋਈ ਆਪਾਂ ਨੂੰ ਟਿੱਚਰ ਮਖੌਲ ਜਾਂ ਗਲਤ ਗੱਲ ਨਹੀਂ ਬੋਲਣੀ ਚਾਹੀਦੀ।
ਹੂੰ। ਜੀ।
ਬਾਕੀ ਸਭ ਕੁਛ ਸ਼ਰਧਾ ਤੇ ਡਿਪੈਂਡ ਕਰ।
ਨਹੀਂ, ਆਮ ਕਰਕੇ ਤੁਸੀਂ ਕਮੈਂਟ ਪੜ੍ਹੇ ਹੋਣੇ, ਅਸੀਂ ਵੀ ਉਹ 'ਚ ਕਮੈਂਟ ਪੜ੍ਹੇ ਨੇ, ਇਹ ਗੱਲਾਂ ਹੋਈਆਂ ਹੋਈਆਂ ਨੇ, ਇਹੀ ਚੀਜ਼ ਪੁੱਛਦੇ ਨੇ ਲੋਕ।
ਹਾਂਜੀ,
ਸੋ ਬਿਲਕੁਲ ਦੋਸਤੋ, ਆਹ ਦੇਖੋ, ਆਹ ਦਿਖਾ ਦਈਏ ਵੀਰੇ ਆਪਾਂ, ਆਹ ਦੇਖੋ, ਆਹ ਇੱਟਾਂ ਪਈਆਂ ਨੇ ਜਿਹੜੀਆਂ ਲੋਕ ਇੱਟਾਂ ਲੈ ਕੇ ਜਾਂਦੇ ਨੇ ਇੱਥੋਂ, ਜਿਨ੍ਹਾਂ ਦੇ ਘਰਾਂ ਦੇ ਵਿੱਚ ਜਾਂ ਬਾਈ ਕਦੀ ਜ਼ਮੀਨ ਦੇ ਵਿੱਚ ਸਿਉਂਕ ਹੈ ਨਾ, ਜਿੱਥੇ ਵੀ ਸਿਉਂਕ ਆ ਤੁਹਾਡੇ ਹੈ ਨਾ,
ਦੇਖ ਲਓ, ਦੇਖ ਲਓ। ਹਾਂਜੀ ਹਾਂਜੀ, ਜਿੱਥੇ ਵੀ ਜ਼ਮੀਨ ਹੋਵੇ।
ਹਾਂਜੀ
ਹਰ ਇੱਕ ਸਿਉਂਕ ਦਾ ਹੱਲ ਇੱਥੇ 100% ਦੇਖਣ ਨੂੰ ਮਿਲਿਆ। ਇਸ ਜਗ੍ਹਾ ਨੂੰ ਵਰ ਮਿਲਿਆ ਹੋਇਆ ਤੇ ਜਿਹੜਾ ਵੀ ਕੋਈ ਇੱਟ ਲੈ ਕੇ ਜਾਂਦਾ ਇੱਥੋਂ, ਉਹਨਾਂ ਦੇ ਪੱਕਾ 100% ਸਿਉਂਕ ਦਾ ਹੱਲ ਹੋ ਜਾਂਦਾ ਤੇ ਲੋਕ ਆਪਣੀ ਇੱਥੇ ਸ਼ਰਧਾ ਦੇ ਨਾਲ ਆਉਂਦੇ ਨੇ ਤੇ ਸਿਉਂਕ ਦਾ ਜਿਹੜਾ ਪੱਕਾ ਹੱਲ ਹੁੰਦਾ। ਅੱਛਾ, ਫਿਰ ਇੱਥੇ ਕੁਝ ਲਿਖਤਾਂ ਵੀ ਲਿਖੀਆਂ ਹੋਈਆਂ ਨੇ ਜਿਹੜੀਆਂ ਦਰਸਾਉਂਦੀਆਂ ਨੇ ਵੀ ਇਹ ਇਮਾਰਤ ਜਿਹੜੀ 700-800 ਸਾਲ ਜਿਹੜੀ ਪੁਰਾਣੀ ਆ, ਹਨਾ?
ਹਾਂਜੀ
ਆਪਾਂ ਉਹ ਵੀ ਦਰਸ਼ਕਾਂ ਨੂੰ ਦਿਖਾਈਏ।
ਹਾਂਜੀ ਹਾਂਜੀ
ਤੇ ਇਹ ਮਕਬਰੇ ਬਣੇ ਹੋਏ ਨੇ, ਠੀਕ ਹੈ ਜੀ, ਸਾਰੇ, ਹਨਾ?
ਹਾਂਜੀ ਹਾਂਜੀ ਹਾਂਜੀ।
ਇਹ ਮਕਬਰੇ ਅਲੱਗ-ਅਲੱਗ ਨੇ ਵੀਰੇ ਸਾਰੇ ਜਿਵੇਂ, ਹਨਾ?
ਇਹ ਨਾ ਜੀ ਮਤਲਬ ਸੱਤ ਭਰਾ, ਇੱਕ ਇਹਨਾਂ ਦੇ ਇੱਧਰ ਬੀਬੀ ਜੀ ਆ, ਫਿਰ ਚਾਰ ਇਹ ਹੋ ਗਏ ਤੇ ਦੋ ਬਾਹਰ ਹੋ ਗਈਆਂ ਤੇ ਇੱਕ ਜਗ੍ਹਾ ਪਿਛਲੀ ਸਾਈਡ ਆ।
ਜੀ, ਠੀਕ ਹੈ ਜੀ। ਹਾਂ ਹਾਂ। ਕਿੰਨੇ ਮਕਬਰੇ ਨੇ ਇੱਥੇ ਹੁਣ?
ਇੱਥੇ ਹੁਣ ਇਹਨਾਂ ਮਕਬਰਾ ਨਹੀਂ ਜੀ, ਇਹਨਾਂ ਨੂੰ ਮਤਲਬ ਤੁਸੀਂ ਕਹਿ ਲਓ ਬਈ ਦਰਗਾਹ ਵਾਂਗੂ ਕਹਿ ਲਓ।
ਅੱਛਾ,
ਹਾਂਜੀ ਹਾਂਜੀ।
ਦਰਗਾਹ ਕਹਿ ਦਈਏ, ਠੀਕ ਆ। ਉਹ ਠੀਕ ਹੈ ਜੀ, ਸੱਤ ਨੇ, ਠੀਕ ਹੈ ਜੀ,
ਤੇ ਇਹ ਸੱਤ ਆ ਜੀ। ਹਾਂਜੀ, ਇਹ ਬਾਕੀ ਇੱਕ ਪਿਛਲੀ ਸਾਈਡ ਆ ਉੱਥੇ ਮਤਲਬ ਜਿਹਦੇ।
ਠੀਕ ਹੈ ਜੀ। ਇੱਕ ਵਾਰੀ ਨਾ ਤੁਹਾਨੂੰ ਦਰਸ਼ਕਾਂ ਨੂੰ ਇਹ ਦਿਖਾਈਏ ਇੱਥੇ ਨਾ, ਜੇ ਕੈਮਰੇ ਦੀ ਨਿਗਾਹ ਦੇ ਨਾਲ ਵੀ ਇੱਥੇ ਨਾ ਆਹ ਲਿਖਤਾਂ ਲਿਖੀਆਂ ਹੋਈਆਂ ਨੇ ਕਈ। ਆਹ ਦੇਖੋ, ਮਾੜਾ ਜਿਹਾ ਨੇੜੇ ਆ ਕੇ ਕਰਦੇ ਹੋ।
ਹਾਂ, ਦਿਖਾਓ।
ਆਹ ਦੇਖੋ ਨਾ, ਇੱਥੇ ਲਿਖਤਾਂ ਲਿਖੀਆਂ ਹੋਈਆਂ ਨੇਗੀਆਂ। ਇਹ ਆਹ ਦੇਖੋ ਜੀ ਤੁਸੀਂ, ਇਹ ਪੁਰਾਣੀਆਂ ਲਿਖਤਾਂ ਨੇ ਜਿਹੜੀਆਂ ਇਹ ਤੋਂ ਫਿਰ ਕਿਵੇਂ ਪਤਾ ਲੱਗਿਆ ਇਹ ਵੀ 700-800 ਸਾਲ ਪੁਰਾਣਾ ਵਾ?
ਹਾਂਜੀ। ਇਹ ਨਾ ਜੀ ਜਿਹੜੇ ਰਿਸਰਚਰ ਆਉਂਦੇ ਆ, ਮੈਂ ਤੁਹਾਨੂੰ ਦੱਸਿਆ ਵੀ ਆ ਵੀ ਸਾਡੇ ਨਾਲ ਦੇ ਪਿੰਡ ਤੋਂ ਰਾਈਟਰ ਆ, ਉਹਨਾਂ ਨੇ ਵੀ ਇਹ ਗੱਲ ਆਪਦੇ ਮਤਲਬ ਕਿਤਾਬ ਦੇ ਵਿੱਚ ਲਿਖੀ ਆ।
ਜੀ, ਕਿਤਾਬ ਦੇ ਵਿੱਚ ਲਿਖੀ ਸੀ, ਠੀਕ ਹੈ ਜੀ।
ਹਾਂਜੀ, ਤੇ ਉਹਨਾਂ ਨੇ ਦੱਸਿਆ ਸੀ ਵੀ ਜਿਹੜੇ ਇੱਥੋਂ ਦੇ ਰਿਸਰਚਰ ਆਏ ਸੀ, ਰਿਸਰਚਰਾਂ ਦੇ ਮੁਤਾਬਕ ਇਹ ਜਗ੍ਹਾ ਦਾ ਉਦੋਂ ਲਿਖਤ ਦੇ ਹਿਸਾਬ ਨਾਲ ਉਹ 700 ਸਾਲ ਪੁਰਾਣੀ ਲਿਖਤ ਮੰਨਦੇ ਆ।
ਹੂੰ ਹੂੰ ਜੀ। ਹੂੰ ਜੀ ਜੀ ਜੀ।
ਤੇ ਮਕਬਰੇ ਦੇ ਵਿੱਚ ਤੁਹਾਨੂੰ ਦੱਸਿਆ ਵੀ ਜਦੋਂ ਇਹਦਾ ਨਾਂ ਧਾਰਾ ਨਗਰੀ ਆ, ਉਹ ਵੀ ਉਹ ਕਿਤਾਬ ਦੇ ਵਿੱਚ ਗੱਲ ਲਿਖੀ ਹੋਈ ਆ।
ਹੂੰ ਜੀ,
ਅਸੀਂ ਆਪਦੇ ਲਈ ਕੋਈ ਗੱਲ ਨਹੀਂ ਕਹਿੰਦੇ ਵੀ ਇਤਿਹਾਸ ਦੇ ਵਿੱਚ ਜੋ ਦਰਜ ਕੀਤਾ ਕਿਤਾਬ ਦੇ ਵਿੱਚ ਲਿਖਿਆ, ਤੇ ਅਸੀਂ ਉਹੀ ਗੱਲ ਤੁਹਾਨੂੰ ਦੱਸਦੇ ਹਾਂ।
ਠੀਕ ਹੈ ਜੀ। ਹੂੰ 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 ਜੀ, ਬਿਲਕੁਲ। ਅੱਛਾ, ਸਿਉਂਕ ਦਾ ਤਾਂ ਪੱਕਾ ਹੱਲ ਹੁੰਦਾ। ਦੇਖਦੇ ਆ ਇੱਥੇ ਨਾ ਮੈਂ ਆ ਜਹਾਜ਼ ਚੜਾਏ ਹੋਏ ਨੇਗੇ, ਬਹੁਤ ਸਾਰੇ ਪਏ ਨੇ ਜਹਾਜ਼ ਨਾ। ਇਹ ਜਹਾਜ਼ ਕਾਹਦੇ ਲਈ ਚੜਾ ਕੇ ਜਾਂਦੇ ਨੇ ਲੋਕ ਉਰੇ?
ਹਾਂਜੀ। ਇਹ ਜਹਾਜ਼ ਤੇ ਜਿਵੇਂ ਆ ਤੁਸੀਂ ਕੱਪ ਦੇਖਦੇ ਹੋ, ਇਹ ਜਿਨ੍ਹਾਂ ਦੇ ਮਤਲਬ ਇਥੋਂ ਸੁੱਖ ਦੇ ਆ ਬਾਬਾ ਜੀ ਸਾਡੇ ਕੋਈ ਬਾਹਰ ਚੱਲ ਜੇ ਤੇ ਉਹਨਾਂ ਦੀ ਮਨੋਕਾਮਨਾ ਪੂਰੀ ਹੁੰਦੀ ਆ, ਤਾਂ ਫਿਰ ਉਹ ਜਹਾਜ਼ ਚੜਾਉਂਦੇ ਆ।
ਕੱਪ ਵੀ ਚੜਾਇਆ ਹੋਇਆ ਨਾ। ਹੂੰ ਹੂੰ ਜੀ ਜੀ ਜੀ। ਅੱਛਾ, ਜਹਾਜ਼ ਚੜਾ ਕੇ ਜਾਂਦੇ ਨੇ, ਕਾਫੀ ਚੜੇ ਹੋਏ ਨੇਗੇ।
ਹਾਂਜੀ ਹਾਂਜੀ।
ਤੁਸੀਂ ਸੁਣਿਆ ਹੋਣਾ ਕਿੰਨੇ ਕੁ ਲੋਕਾਂ ਦੀ ਮਨੋਕਾਮਨਾ ਇੱਥੋਂ ਪੂਰੀ ਹੋਈ ਆ ਫਿਰ?
ਮਨੋਕਾਮਨਾ ਤਾਂ ਜੀ ਹੁਣ ਤੁਸੀਂ ਅੱਜ ਦੇਖ ਲਓਗੇ, ਇੰਨੀ ਸੰਗਤ ਆਉਣੀ ਆ, ਵੀਰਵਾਰ ਦਾ ਦਿਨ ਆ ਤੇ ਬਹੁਤ ਸੰਗਤ ਆਊਗੀ, ਤੇ ਕਿਸੇ ਨੂੰ ਵੀ ਪੁੱਛ ਲਿਓ, ਹਰੇਕ ਬੰਦੇ ਦੀ ਮਨੋਕਾਮਨਾ ਪੂਰਨ ਹੁੰਦੀ ਆ ਤਾਂ ਤਾਂ ਹੀ ਉਹ ਇੱਥੇ ਆਉਂਦਾ ਵਾ।
ਵੀਰਵਾਰ ਦਾ ਦਿਨ ਹੈ ਜੀ। ਹੂੰ ਮਤਲਬ ਕਿਸੇ ਨੇ ਵਿਦੇਸ਼ ਜਾਣਾ ਹੋਵੇ ਜਾਂ ਕਿਸੇ ਦਾ ਕੰਮ ਨਹੀਂ ਬਣਦਾ ਜਾਂ ਸਿਉਂਕ ਆ ਘਰ ਦੇ ਵਿੱਚ, ਹਨਾ?
ਵਿਦੇਸ਼ ਜਾਣਾ, ਹਾਂਜੀ, ਤੇ ਹਾਂਜੀ ਸਿਉਂਕ ਦਾ ਵਿਦੇਸ਼ ਜਾਣਾ, ਤੇ ਮਗਰਲੇ ਪਾਸੇ ਇੱਕ ਜਗ੍ਹਾ ਉਹ ਕਿਸੇ ਦੇ ਮੌਕਾ ਹੁੰਦਾ ਜਾਂ ਫੋੜੇ ਫੈਂਸੀ ਨਹੀਂ ਹਟਦੇ, ਗੱਠਾਂ ਬਣ ਜਾਂਦੀਆਂ, ਤਾਂ ਉਹ ਇਹਨਾਂ ਦੇ ਭਰਾ ਹੀ ਆ ਪਿਛਲੇ ਪਾਸੇ ਜਗ੍ਹਾ, ਉਹਨੂੰ ਬੇਰੀ ਪੀਰ ਬਾਬਾ ਜੀ ਕਹਿੰਦੇ ਆ, ਤਾਂ ਉਹ ਵੀ ਇੱਥੋਂ ਇਲਾਜ ਹੁੰਦਾ ਵਾ।
ਹੂੰ ਹੂੰ ਜੀ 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 ਜੀ।
ਤੇ ਇਹ ਜਿਹੜੇ ਆ ਕੱਪ ਆ, ਇਹ ਜਿਹੜੇ ਖਿਡਾਰੀ ਆ ਉਹ ਖੇਡਦੇ ਆ, ਫਿਰ ਉਹ ਚੜਾ ਜਾਂਦੇ ਆ ਜਦੋਂ ਮਤਲਬ ਉਹਨਾਂ ਨੂੰ ਸਕਸੈਸ ਮਿਲਦੀ ਆ, ਖੇਡਦੇ ਆ ਤਾਂ ਵਧੀਆ ਮਕਾਮ ਹਾਸਲ ਹੁੰਦਾ ਜੀ।
ਹੂੰ ਹੂੰ ਠੀਕ ਹੈ ਜੀ। ਜੀ। ਅੱਛਾ, ਜੇਕਰ ਕਿਸੇ ਨੇ ਇੱਟ ਲੈਣ ਆਉਣਾ ਹੋਵੇ, ਉਹ ਕਿਹੜੇ ਸਮੇਂ ਆ ਸਕਦਾ ਇੱਥੇ ਫਿਰ?
ਇੱਟ ਲੈਣ ਜੀ ਤਕਰੀਬਨ 8-9 ਵਜੇ ਤੱਕ ਤਾਂ ਸੰਗਤ ਆਉਂਦੀ ਹੋਈ ਆ।
ਸੰਗਤ ਆਉਂਦੀ ਹੈ, ਠੀਕ ਹੈ ਜੀ।
ਹਾਂਜੀ, ਤੇ ਮਤਲਬ ਦਿਨ ਦਿਨ ਦੇ ਟਾਈਮ ਕਦੋਂ ਵੀ ਤੁਸੀਂ ਆ ਸਕਦੇ ਹੋ, 7 ਵਜੇ ਤੋਂ ਲੈ ਕੇ ਸ਼ਾਮ ਦੇ 8 ਵਜੇ ਤੱਕ।
ਜੀ ਜੀ। ਇੱਕ ਵਾਰੀ ਆਪਾਂ ਐਡਰੈਸ ਸਮਝਾ ਦਈਏ, ਕਿਉਂਕਿ ਦਰਸ਼ਕ ਨਾ ਇਹੀ ਚੀਜ਼ ਦੇ ਵਿੱਚ ਉਲਝ ਜਾਂਦੇ ਨੇ ਵੀ ਪਤਾ ਦੱਸੋ, ਸਾਨੂੰ ਪਤਾ ਨਹੀਂ ਲੱਗਿਆ ਕਿਹੜੀ ਜਗ੍ਹਾ ਦੇ ਉੱਤੇ ਆ ਇਹ।
ਹਾਂਜੀ, ਪਿੰਡ ਠੂਰ ਦੇ ਵਿੱਚ ਆ ਕੇ ਪਹਿਲੀ ਤਾਂ ਗੱਲ ਆ, ਠੂਰ ਤੋਂ ਬਾਹਰ ਤੋਂ ਹੀ ਜਿੱਥੋਂ ਮਰਜ਼ੀ ਪੁੱਛ ਲਿਓ ਤੁਸੀਂ ਵੀ ਪੀਰ ਬਾਬਾ ਰਾਏ ਫਿਰੋਜ਼ ਦੀ ਜਗ੍ਹਾ 'ਤੇ ਜਾਣਾ ਵਾ।
ਠੀਕ ਹੈ ਜੀ। ਜੀ, ਜਗ੍ਹਾ ਤੇ ਜਾਣਾ, ਠੀਕ ਹੈ ਜੀ।
ਇਹ ਪੀਰ ਬਾਬਾ ਰਾਏ ਫਿਰੋਜ਼ ਰਾਮੇ ਵਾਲੇ ਰੋਡ 'ਤੇ।
ਠੀਕ ਹੈ ਜੀ।
ਅਤੇ ਬਸ ਤੁਸੀਂ ਪਿੰਡ ਵਿੱਚ ਆ ਕੇ ਜਿਹਨੂੰ ਮਰਜ਼ੀ ਪੁੱਛ ਲਓ, ਹਠੂਰ ਆਓ, ਹਠੂਰ ਆ ਕੇ ਜਿਹਨੂੰ ਮਰਜ਼ੀ ਪੁੱਛੋ ਵੀ ਪੀਰ ਬਾਬਾ ਰਾਏ ਫਿਰੋਜ਼ ਵਾਲੀ ਜਗ੍ਹਾ 'ਤੇ ਜਾਣਾ, ਵੀ ਉੱਥੋਂ ਜਿੱਥੋਂ ਸਿਉਂਕ ਵਾਲੀ ਇੱਟ ਮਿਲਦੀ ਆ।
ਜੀ ਜੀ। ਮਤਲਬ ਚੱਕਰ ਵਾਲੇ ਮੋੜ ਦੇ ਬਿਲਕੁਲ ਕੋਲੇ ਪੈ ਜਾਂਦਾ ਹੈ ਨਾ?
ਬਿਲਕੁਲ ਨਾਲ ਰਾਮੇ ਵਾਲੇ ਅਤੇ ਚੱਕਰ ਵਾਲੇ ਮੋੜ ਦੇ ਬਿਲਕੁਲ ਵਿਚਾਲੇ ਅਤੇ ਘੁਮਿਆਰਾਂ ਵਾਲੀ ਜਾਣੀ ਗਲੀ ਕਹਿ ਦਿੰਦੇ ਇਹਨੂੰ।
ਠੀਕ ਹੈ ਜੀ। ਜੀ, ਗਲੀ ਕਹਿੰਦੇ, ਠੀਕ ਹੈ ਜੀ।
ਹਾਂਜੀ, ਇੱਥੇ ਭਾਂਡੇ ਬਣਦੇ ਆ, ਤਾਂ ਇੱਥੇ ਆ ਕੇ ਕਿਹਨੂੰ ਮਰਜ਼ੀ ਪੁੱਛੋ, ਤੁਹਾਨੂੰ ਸਹੀ ਐਡਰੈਸ ਦੱਸੂਗਾ, ਹਰ ਇੱਕ ਬੰਦਾ ਸਹੀ ਐਡਰੈਸ ਦੱਸੂਗਾ।
ਠੀਕ। ਅੱਛਾ, ਇੱਕ ਚੀਜ਼ ਦੇਖ ਰਿਹਾ ਮੈਂ, ਆਹ ਪੰਜੇ ਕਾਹਦੇ ਲਗਾਏ ਹੋਏ ਨੇ ਇਹ?
ਇਹ ਨਾ ਜੀ ਆਪਦੀ ਸੰਗਤ ਦੀ ਸ਼ਰਧਾ ਹੁੰਦੀ ਹੈ ਜੀ, ਮਤਲਬ ਸ਼ਰਧਾ ਮੁਤਾਬਕ ਇਹ ਮਹਿੰਦੀ ਦੇ ਪੰਜੇ ਲਾਏ ਹੋਏ ਆ, ਲੇਡੀਜ਼ ਨੂੰ ਬੁੜੀਆਂ ਲਾ ਦਿੰਦੀਆਂ।
ਜੀ। ਠੀਕ ਹੈ ਜੀ। ਇਹ ਕਦੋਂ ਲਾ ਕੇ ਜਾਂਦੇ ਨੇ ਫਿਰ ਇਹ?
ਇਹ ਜਦੋਂ ਇੱਥੇ ਜੀ ਦਿਨ ਮਨਾਉਣੇ ਆ 25 ਫਰਵਰੀ ਦਾ, ਹਾਂਜੀ, ਭੰਡਾਰਾ ਹੁੰਦਾ, ਮੇਲਾ ਹੁੰਦਾ ਸੱਭਿਆਚਾਰਕ, ਅਤੇ ਉਦੋਂ ਫਿਰ ਸੰਗਤ ਆਉਂਦੀ ਆ ਤਾਂ ਫਿਰ ਉਹ ਲਾ ਜਾਂਦੇ ਆ ਆਪਦੀ।
25 ਫਰਵਰੀ ਦਾ, ਠੀਕ ਹੈ ਜੀ। ਜੀ। ਭੰਡਾਰੇ ਵਾਲੇ ਦਿਨ ਕਿੰਨਾ ਕੁ ਇੱਥੇ ਇਕੱਠ ਹੁੰਦਾ ਫਿਰ?
ਇਕੱਠ ਕਾਫੀ ਹੁੰਦਾ ਜੀ, ਐਤਕੀ ਤਾਂ ਸਾਨੂੰ ਆਹ ਜਗ੍ਹਾ ਨਾਲ ਦੀ ਵੀ ਭਰ ਗਈ ਸੀ, ਬਹੁਤ ਜ਼ਿਆਦਾ ਇਕੱਠ ਹੁੰਦਾ।
ਜੀ। ਠੀਕ ਹੈ ਜੀ।
ਜਗ੍ਹਾ ਦਾ ਰੇਂਜ ਥੋੜ੍ਹਾ ਘੱਟ ਹੁੰਦਾ ਤਾਂ ਕਰਕੇ ਅਤੇ ਇਕੱਠ ਬਹੁਤ ਜ਼ਿਆਦਾ।
ਬਿਲਕੁਲ। ਸੋ ਧੰਨਵਾਦ ਵੀਰੇ ਗੱਲਬਾਤ ਕਰਨ ਦੇ ਲਈ। ਸੋ ਬਿਲਕੁਲ ਦੋਸਤੋ, ਜੇਕਰ ਕਿਸੇ ਦੀ ਵੀ ਘਰ ਦੇ ਵਿੱਚ ਸਿਉਂਕ ਆ, ਘੁਣਾ ਲੱਗਿਆ ਜਾਂ ਜ਼ਮੀਨ ਦੇ ਵਿੱਚ ਘੁਣਾ ਲੱਗਿਆ, ਹਰ ਇੱਕ ਇਹ ਕਹਿ ਦਈਏ ਵੀ ਇੱਥੇ ਨਾ ਇਸ ਸਥਾਨ ਦੇ ਉੱਤੇ ਲੋਕ ਇੱਟ ਲੈਣ ਦੇ ਲਈ ਆਉਂਦੇ ਨੇ, ਇੱਟ ਲੈ ਕੇ ਜਾਂਦੇ ਨੇ ਤਾਂ ਘਰ ਦੇ ਵਿੱਚ ਸਿਉਂਕ ਆ ਜਿਹੜੀ ਹਮੇਸ਼ਾ ਦੇ ਲਈ ਖਤਮ ਹੋ ਜਾਂਦੀ ਹੈ।
ਹਾਂਜੀ।
ਸੋ ਤੁਸੀਂ ਵੀ ਜੇਕਰ ਇੱਟ ਲੈਣ ਆਉਣਾ ਚਾਹੁੰਦੇ ਹੋ ਤਾਂ ਪਿੰਡ ਹਠੂਰ ਦੇ ਵਿੱਚ ਖੜ੍ਹੇ ਆ। ਤੁਸੀਂ ਵੀਡੀਓ ਨੂੰ ਸ਼ੇਅਰ ਕਰ ਦਿਓ ਹਰ ਇੱਕ ਦੋਸਤਾਂ ਮਿੱਤਰਾਂ ਤੱਕ ਜਾਂ ਹਰ ਇੱਕ ਆਪਣੇ ਚਾਹਣ ਵਾਲਿਆਂ ਤੱਕ। ਸੋ ਜੁੜੇ ਰਹੋ channel ਦੇ ਨਾਲ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਕੈਮਰਾ ਪਰਸਨ ਗੁਰਦੇਵ ਦੇ ਨਾਲ, ਧੰਨਵਾਦ।